ਸਤਿ ਸ਼੍ਰੀ ਅਕਾਲ, Shirkat T V ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਦੋਸਤੋ, ਪਿੰਡ ਬੱਲੋ ਮਾਜਰੇ ਦਾ ਜਿਹੜਾ Kabaddi Cup ਹੈ ਪੂਰੇ ਹੀ punjab ਦੇ ਵਿੱਚ ਮਸ਼ਹੂਰ ਹੈ। ਤਾਂ ਤੁਸੀਂ ਦੇਖ ਰਹੇ ਹੋ ਪਿੰਡ ਬੱਲੋ ਮਾਜਰੇ ਦਾ ਜਿਹੜਾ Kabaddi Cup ਹੈ ਉਹ ਸ਼ੁਰੂ ਹੋ ਚੁੱਕਿਆ ਅੱਜ ਤੋਂ। ਸ਼ਿੰਦੀ ਪ੍ਰਧਾਨ ਦੇ ਘਰ ਦੇ ਮੂਹਰੇ ਅਸੀਂ ਖੜੇ ਹਾਂ। ਤਾਂ ਤੁਸੀਂ ਦੇਖ ਰਹੇ ਹੋ ਧੰਨ ਧੰਨ ਬਾਬਾ ਜਾਨਕੀ ਦਾਸ ਦੀ ਯਾਦ ਨੂੰ ਸਮਰਪਿਤ ਇਹ Kabaddi ਮਹਾਕੁੰਭ ਪਿੰਡ Ballomajra ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਹੀ ਧੂਮ-ਧਾਮ ਦੇ ਨਾਲ ਕਰਵਾਇਆ ਜਾ ਰਿਹਾ। ਅਸੀਂ ਤੁਹਾਨੂੰ ਜਿਹੜੀਆਂ ਤਸਵੀਰਾਂ ਦਿਖਾ ਰਹੇ ਹਾਂ ਪਿੰਡ Ballomajra ਦੀਆਂ ਨੇ, ਜਿੱਥੇ ਕੱਲ੍ਹ ਨੂੰ ਚੋਟੀ ਦੇ ਰੇਡਰ ਤੇ ਜਾਫੀ ਆਣਗੇ, ਵੱਡੀਆਂ ਵੱਡੀਆਂ ਟੀਮਾਂ ਆਣਗੀਆਂ। ਤਾਂ ਉੱਥੇ ਹੀ ਪੰਜਾਬੀ ਪ੍ਰਸਿੱਧ ਕਲਾਕਾਰ Babbu mann ਦਾ ਜਿਹੜਾ ਖੁੱਲ੍ਹਾ ਅਖਾੜਾ ਵੀ ਲੱਗਣ ਜਾ ਰਿਹਾ। ਤਾਂ ਤੁਸੀਂ ਦੇਖ ਰਹੇ ਹੋ, ਅਸੀਂ ਹੁਣ ਤੁਹਾਨੂੰ ਗਰਾਊਂਡ ਵੱਲ ਵੀ ਲੈ ਕੇ ਜਾਵਾਂਗੇ ਕਿ ਕਿਸ ਤਰੀਕੇ ਦੇ ਨਾਲ ਗਰਾਊਂਡ ਦੇ ਵਿੱਚ ਤਿਆਰੀਆਂ ਨੇ ਤੇ ਅੱਜ ਦੇ ਜਿਹੜੇ ਮੈਚ ਹੈ ਉਹ ਚੱਲ ਰਹੇ ਨੇ। ਤਾਂ ਤੁਸੀਂ ਤਸਵੀਰਾਂ ਦੇਖ ਰਹੇ ਹੋ ਬੱਲੋ ਮਾਜਰੇ ਪਿੰਡ ਤੋਂ, ਜਿੱਥੇ Kabaddi ਦਾ ਕੱਪ ਪੂਰੇ ਹੀ punjab ਦੇ ਵਿੱਚ ਫੇਮਸ Kabaddi ਦਾ ਕੱਪ ਹੈ ਇਹ। ਤਾਂ ਸਾਹਮਣੇ ਮੇਰੇ ਗਰਾਊਂਡ ਹੈ, ਤਾਂ ਇੱਥੇ ਜਿਹੜਾ ਸਟੇਜ ਹੈ Babbu mann ਦਾ ਸਟੇਜ ਵੀ ਲੱਗਣਾ ਸ਼ੁਰੂ ਹੋ ਗਿਆ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਤਿਆਰੀਆਂ ਜਿਹੜੀਆਂ ਇਹਨਾਂ ਦੇ ਵੱਲੋਂ ਵਿੱਢ ਦਿੱਤੀਆਂ ਗਈਆਂ ਨੇ। ਇਹ Babbu mann ਦਾ ਸਟੇਜ ਇੱਥੇ ਜਿਹੜਾ ਲੱਗ ਰਿਹਾ ਹੈ। ਤਾਂ ਕੱਲ੍ਹ ਨੂੰ ਜਿਹੜਾ ਖੁੱਲ੍ਹਾ ਅਖਾੜਾ Babbu mann ਦਾ ਇੱਥੇ ਜਿਹੜਾ ਲੱਗੂਗਾ, ਰੌਣਕਾਂ ਲੱਗਣੀਆਂ Kabaddi Cup ਦੇ ਵਿੱਚ। ਤਾਂ ਅਸੀਂ ਹੁਣ ਤੁਹਾਨੂੰ ਗਰਾਊਂਡ ਦੇ ਵਿੱਚ ਵੀ ਲੈ ਕੇ ਚੱਲੇ ਹਾਂ। ਗਰਾਊਂਡ ਦੇ ਵਿੱਚ ਦੇਖੋ ਕਿਸ ਤਰੀਕੇ ਦੇ ਨਾਲ ਕਬੱਡੀਆਂ ਪੈ ਰਹੀਆਂ ਨੇ ਤੇ ਕਿਸ ਤਰੀਕੇ ਦੇ ਨਾਲ ਜਿਹੜੇ ਖਿਡਾਰੀ ਨੇ ਇੱਥੇ ਖੇਡ ਰਹੇ ਨੇ। ਤਾਂ ਹੁਣ ਅਸੀਂ ਗਰਾਊਂਡ ਵੱਲ ਤੁਹਾਨੂੰ ਲੈ ਕੇ ਜਾ ਰਹੇ ਹਾਂ। ਦੇਖ ਰਹੇ ਹੋ ਤੁਸੀਂ ਜਿਹੜੀਆਂ ਕਬੱਡੀਆਂ ਪੈ ਰਹੀਆਂ ਨੇ ਗਰਾਊਂਡ ਦੇ ਵਿੱਚ, ਤਿਆਰੀਆਂ ਇੱਥੇ ਪੂਰੀਆਂ ਬਰਕਰਾਰ ਨੇ। ਸ਼ਿੰਦੀ ਪ੍ਰਧਾਨ ਬੱਲੋ ਮਾਜਰੇ ਤੋਂ, ਜਿਹੜੇ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ Kabaddi ਦਾ ਕੱਪ ਹੈ ਵੱਡੇ ਪੱਧਰ ਤੇ ਇੱਥੇ ਜਿਹੜੇ ਦਰਸ਼ਕ ਨੇ ਹੁੰਮ ਹੁਮਾ ਕੇ ਪਹੁੰਚਣਗੇ। ਕੱਲ੍ਹ ਨੂੰ ਪੂਰੇ punjab ਦੇ ਵਿੱਚੋਂ Kabaddi ਦੇਖਣ ਦੇ ਸ਼ੌਕੀਨ ਤੇ ਬੱਬੂਆਂ ਨੂੰ ਸੁਣਦੇ ਜਿਹੜੇ ਚਾਹਵਾਨ ਨੇ, ਉਹਨਾਂ ਦੇ ਜਿਹੜੇ ਚਹੇਤੇ ਨੇ ਇੱਥੇ ਆਉਣਗੇ। ਤਾਂ ਤੁਸੀਂ ਦੇਖ ਰਹੇ ਹੋ ਪਿੰਡ Ballomajra, ਜਦੋਂ ਏਅਰਪੋਰਟ ਰੋਡ ਨੂੰ ਨਿਕਲਦੇ ਆ ਤੁਸੀਂ ਖਰੜ ਤੋਂ, ਤਾਂ ਇਹ ਪਹਿਲਾ ਹੀ ਪਿੰਡ ਹੈ Ballomajra. ਜੇਕਰ ਤੁਸੀਂ ਵੀ ਆਉਣਾ ਹੋਵੇ ਤਾਂ ਜਿਹੜੀਆਂ ਗਰਾਊਂਡ ਦੇ ਵਿੱਚ ਕਬੱਡੀਆਂ ਨੇ ਉਹ ਪੈ ਰਹੀਆਂ ਨੇ। ਤਾਂ ਅਸੀਂ ਹੁਣ ਤੁਹਾਨੂੰ ਜਿਹੜੇ ਮੈਚ ਹੈ ਉਹ ਦਿਖਾਉਂਦੇ ਆ, ਤਾਂ ਤੁਸੀਂ ਸੁਣੋ।
ਸ਼ੋਅ ਮੈਚ ਵਾਲੀਆਂ ਟੀਮਾਂ ਨੂੰ ਵੱਡਾ ਸਤਿਕਾਰ ਦਿੱਤਾ ਜਾ ਰਿਹਾ ਹੈ। ਬਹੁਤ ਬਹੁਤ ਧੰਨਵਾਦ ਹੈ ਵੀ ਯਾਦਗਾਰ ਲਈ ਸਾਂਭ ਕੇ ਰੱਖ ਲਈ ਫੋਟੋ ਇਕੱਠਿਆਂ ਦੀ। ਵਕਤ ਬੀਤੇ ਆ ਸ਼ੀਸ਼ੇ ਕਦੇ ਵਿਖਾਉਂਦੇ ਨਹੀਂ ਹੁੰਦੇ। ਬਹੁਤ ਬਹੁਤ ਧੰਨਵਾਦ। ਅਗਲਾ Ballomajra ਜੀ, ਬਿੱਲਾ ਸੱਜੂ ਮਾਜਰਾ ਜੀ, ਹੀਰਾ ਸੱਜੂ ਮਾਜਰਾ ਜੀ, ਹਰਜੀਤ ਸਿੰਘ ਜੀ ਰਾਏਪੁਰ, ਪੰਮੀ ਖਰੜ ਜੀ, ਮੋਜੂ ਮੋਜਪੁਰ ਤੇ ਨਾਲ ਬੁੱਧੂ ਖਰੜ ਜੀ, ਬਹੁਤ ਬਹੁਤ ਧੰਨਵਾਦ।
ਅਗਲਾ ਮੈਚ ਬਣਾਇਆ ਤੇ ਮੌਲੀ
ਤਾਂ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ
ਤੇ ਮੌਲੀ ਪਹਿਲਵਾਨ ਦੀਆਂ ਟੀਮਾਂ ਨੇੜੇ ਆਉਣ ਜੀ। ਅਗਲਾ ਮੈਚ
ਜਿਹੜੀਆਂ ਕਬੱਡੀਆਂ ਇੱਥੇ ਪੈ ਰਹੀਆਂ ਨੇ।
ਮੌਲੀ ਪਹਿਲਵਾਨ।
ਬਹੁਤ ਬਹੁਤ ਧੰਨਵਾਦ। ਉਧਰ ਸਾਡੇ ਵੀਰ ਨੇ
ਪੂਰੀ ਤਿਆਰੀ ਦੇ ਵਿੱਚ ਜਿਹੜਾ ਟੂਰਨਾਮੈਂਟ ਕਰਵਾਇਆ ਜਾਂਦਾ। ਗਰਾਊਂਡ ਦੇ ਆਲੇ ਦੁਆਲੇ ਚਾਰੇ ਪਾਸੇ ਜਿਹੜੀਆਂ ਸਟੇਜਾਂ ਲੱਗੀਆਂ ਹੋਈਆਂ ਨੇ, ਚਾਰ ਸਟੇਜਾਂ ਲੱਗੀਆਂ ਹੋਈਆਂ ਨੇ ਗੈਸਟਾਂ ਲਈ, ਪ੍ਰਬੰਧਕਾਂ ਲਈ, ਖਿਡਾਰੀਆਂ ਲਈ ਤੇ ਜਿਹੜੇ ਚਹੇਤੇ ਇੱਥੇ ਪਹੁੰਚਣਗੇ ਉਹਨਾਂ ਦੇ ਲਈ ਜਿਹੜੀਆਂ ਸਟੇਜਾਂ ਵੱਖ-ਵੱਖ ਤਰ੍ਹਾਂ ਦੀਆਂ ਇੱਥੇ ਲਾਈਆਂ ਜਾਂਦੀਆਂ ਨੇ। ਤਾਂ ਦੇਖ ਸਕਦੇ ਹੋ ਤੁਸੀਂ।
ਚਾਰ ਲੱਖ ਦਾ ਵੱਡਾ ਸਹਿਯੋਗ ਹੈ। ਰਾਮਾ ਯੂ ਐਸ ਏ ਜੀ ਪੰਜ ਲੱਖ ਦਾ ਵੱਡਾ ਸਹਿਯੋਗ ਹੈ। ਸਰਦਾਰ ਗੁਰਮੀਤ ਸਿੰਘ ਜੀ ਗੀਤਾ ਮਾਜਰਾ, ਜਿਨ੍ਹਾਂ ਦਾ ਢਾਈ ਲੱਖ ਦਾ ਵੱਡਾ ਸਹਿਯੋਗ ਹੈ। ਬਣੀਆਂ ਮਾਨਕਪੁਰ ਜੀ, ਜਿਨ੍ਹਾਂ ਦਾ ਢਾਈ ਲੱਖ ਦਾ ਵੱਡਾ ਸਹਿਯੋਗ ਹੈ। ਨਾਲ ਸਾਡਾ ਵੀਰ ਕਾਲਾ ਬਾਈ ਤੇ ਬਰਾੜੀ ਵਾਲਾ, ਉਹਨਾਂ ਦਾ ਵੀ ਢਾਈ ਲੱਖ ਦਾ ਵੱਡਾ ਸਹਿਯੋਗ ਹੈ। ਨਾਲ ਬੱਬੂ ਚੱਕਰ ਜੀ, ਨਾਲ ਕਹਿੰਦੇ ਜੱਗੀ ਵੀਰ ਜਸਵੀਰ ਬਟਾਲੇ ਤੋਂ, ਇਹਨਾਂ ਵੀਰਾਂ ਵੱਲੋਂ ਪੱਚੀ ਹਜ਼ਾਰ ਦਾ ਵੱਡਾ ਸਹਿਯੋਗ ਹੈ। ਨਾਲ ਸੰਤ ਸਿੰਘ ਜੀ ਵੱਲੋਂ ਤਰਵੰਜਾ ਹਜ਼ਾਰ ਦਾ ਵੱਡਾ ਯੋਗਦਾਨ। ਨਾਲ ਹਾਜੀ ਰੋਸ਼ਨ ਖੰਨਾ ਪੰਜ ਲੱਖ ਦਾ ਵੱਡਾ ਸਹਿਯੋਗ। ਤਾਂ ਸਾਹਮਣੇ ਉਸਤਾਦ ਜੀ ਸੰਗਤ ਦੀ Kabaddi ਪੈ ਰਹੀ ਹੈ।
ਹਾਂਜੀ, ਸੰਗਤੀ ਦੀ Kabaddi ਪੈ ਚੁੱਕੀ ਆ ਤੇ ਜੋਰ ਤੇ ਜਵਾਨੀ ਹੁੰਦੀ ਉਮਰਾਂ ਦੀ ਖੇਡ ਹੈ। ਇਹਦੇ ਵਿੱਚ ਹੁੰਦਾ ਕਹਿੰਦੇ ਸਾਨ੍ਹਾਂ ਵਾਲਾ ਪੇੜ ਹੈ। ਦੂਜੇ ਪਾਸੇ ਤੋਂ ਫਰਿਆਦ ਫੜਦਾ ਪਰ ਪੁਆਇੰਟ ਸੰਗਤੀ ਅੰਕ ਆਪਣੀ ਟੀਮ ਦੇ ਹਿੱਸੇ ਵਿੱਚ। ਅਗਲੀ Kabaddi ਅੰਕਿਤ ਦੀ ਪੈ ਚੁੱਕੀ ਆ, ਅੰਕਿਤ ਦੀ Kabaddi.
ਆਓ ਸਾਹਮਣੇ ਅੰਕਿਤ ਦੀ Kabaddi ਪੈ ਚੁੱਕੀ ਹੈ। ਖੇਡ ਮੈਦਾਨ ਦੇ ਅੰਦਰ ਸਾਡੀਆਂ ਮਾਵਾਂ ਭੈਣਾਂ ਵੀ ਅੱਜ ਦੇ ਖੇਡ ਮੇਲੇ ਦਾ ਆਨੰਦ ਲੈ ਰਹੀਆਂ ਨੇ। ਬਹੁਤ ਬਹੁਤ ਧੰਨਵਾਦ ਹੈ, ਬਹੁਤ ਬਹੁਤ ਸਤਿਕਾਰ ਹੈ। ਪਰ ਸਾਹਮਣੇ ਪਈ ਹੋਈ ਰੇਡ, ਆਓ ਮੁੰਡਾ ਕਰਦਾ ਕਮਾਲ। ਆਓ ਸਾਹਮਣੇ ਮੇਰੇ ਵੀਰੋ, ਮੁੰਡਾ ਬੱਲੇ ਬੱਲੇ ਕਰਵਾ ਗਿਆ। ਖੇਡ ਮੈਦਾਨ ਦੇ ਅੰਦਰ ਬੱਲੇ ਬੱਲੇ ਕਰਵਾ ਗਿਆ। ਆਓ ਸਾਹਮਣੇ ਰੇਡ ਪੈ ਗਈ ਹੈ। ਉਸਤਾਦ ਜੀ ਕਰ ਲਓ ਗੱਲ।
ਉਧਰ ਉੱਚੇ ਲੰਮੇ ਕੱਦ ਦੇ ਵਿੱਚ ਕਾਲੇ ਦੀ Kabaddi ਪੈ ਚੁੱਕੀ ਆ ਮੈਦਾਨ ਦੇ ਵਿੱਚ, ਪੈਂਦੀ Kabaddi ਮੈਦਾਨ ਦੇ ਵਿੱਚ। ਉਧਰ ਚਾਰੇ ਖਿਡਾਰੀ ਇਸ ਮੁੰਡੇ ਨੂੰ ਫੜਨ ਦੀ ਤਿਆਰੀ ਦੇ ਵਿੱਚ। ਫਰਿਆਦ ਫੜਦਾ ਪਰ ਡਬਲ ਟੱਚ ਦੇ ਨਾਲ ਅੰਕ ਤੇ ਨੌਜਵਾਨ ਹੈਰੀ ਇੱਕ ਅੰਕ ਦਾ ਵਾਧਾ ਆਪਣੀ ਟੀਮ ਦੇ ਹਿੱਸੇ ਵਿੱਚ ਕਰਦਾ ਹੋਇਆ। ਮਨੀਸ਼ ਦੀ Kabaddi ਪੈ ਚੁੱਕੀ ਆ।
ਆਓ ਸਾਹਮਣੇ ਕਹਿੰਦੇ ਮਨੀਸ਼ Kabaddi ਪਾ ਰਿਹਾ ਹੈ। ਖੇਡ ਮੈਦਾਨ ਦੇ ਅੰਦਰ ਮਨੀਸ਼ ਦੀ Kabaddi ਹੈ। ਜਾਫੀ ਚਾਰ ਦੇ ਚਾਰਾਂ ਦੇ ਵਿੱਚੋਂ ਕੌਣ ਬੱਲੇ ਬੱਲੇ ਕਰਵਾਊਗਾ ਪਈ ਹੋਈ ਰੇਡ ਦੇ ਉੱਤੇ। ਆਓ ਸਾਹਮਣੇ ਦੇਖੋ ਮੁੰਡਾ ਲਗਾਤਾਰ ਦੂਜਾ ਜੱਫਾ ਲਾ ਰਿਹਾ ਹੈ। ਔਰ ਉਸਤਾਦ ਜੀ ਕਰੋ ਮੁੰਡੇ ਦਾ ਜ਼ਿਕਰ।
ਉਹ ਡੈਨੀ ਦਾ ਜਫਾ, ਡੈਨੀ ਤੇ ਮਨੀਸ਼ ਦੇ ਪੁਆਇੰਟ ਡੈਨੀ ਇੱਕ ਅੰਕ ਦਾ ਵਾਧਾ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਕਰਦਾ ਹੋਇਆ।
ਇਧਰ ਅਸੀਂ ਵੱਡਾ ਧੰਨਵਾਦ ਕਰਦੇ ਹਾਂ ਪ੍ਰਭ ਆਸਰਾ ਚੈਰਿਟੇਬਲ ਟਰਸਟ ਮੋਹਾਲੀ ਦੀ ਟੀਮ ਦਾ, ਉਸ ਮੈਡੀਕਲ ਟੀਮ ਦਾ, ਜਿਹੜੇ ਸਵੇਰ ਤੋਂ
ਜਿਹੜੀਆਂ ਫਸਟ ਏਡ ਦੀਆਂ ਜਿਹੜੀਆਂ ਸੇਵਾਵਾਂ ਦੇ ਰਹੇ ਨੇ, ਪ੍ਰਭ ਆਸਰਾ ਚੈਰੀਟੇਬਲ ਟਰਸਟ ਵਾਲੀ ਮੈਡੀਕਲ ਟੀਮ ਦਾ ਅਸੀਂ ਆਪਣੀ ਖੇਡ ਕਲੱਬ ਦੇ ਵੱਲੋਂ ਵੱਡਾ ਧੰਨਵਾਦ ਕਰਦੇ ਹਾਂ।
ਸੋ ਬਹੁਤ ਧੰਨਵਾਦ ਯਾਦਵਿੰਦਰ ਚਲਿਆਲਾ ਜੀ, ਮੰਚ ਸੰਚਾਲਕ ਮੰਚ ਤੋਂ ਹਾਜ਼ਰੀਆਂ ਲਾ ਰਹੇ ਨੇ, ਪਹੁੰਚ ਰਹੀਆਂ ਮਾਨਯੋਗ ਸ਼ਖਸੀਅਤਾਂ ਦੀਆਂ। ਸੰਗਤੀ ਦੀ Kabaddi ਪੈ ਚੁੱਕੀ ਹੈ ਮੈਦਾਨ ਦੇ ਵਿੱਚ ਔਰ ਦੂਜੇ ਪਾਸੇ ਰੰਮੀ ਫੜਦਾ ਤੇ ਪੁਆਇੰਟ ਸੰਗਤੀ ਤੱਕ ਦਾ ਵਾਧਾ ਆਪਣੀ ਟੀਮ ਦੇ ਹਿੱਸੇ। ਇੱਧਰ ਅੰਕਤ ਦੀ Kabaddi ਪੈਂਦੀ ਹੋਈ।
ਤਾਂ ਤੁਸੀਂ ਦੇਖਿਆ ਕਿਸ ਤਰੀਕੇ ਦੇ ਨਾਲ ਗਰਾਊਂਡ ਦੇ ਵਿੱਚ ਜਿਹੜੀਆਂ ਕਬੱਡੀਆਂ ਪੈ ਰਹੀਆਂ ਨੇ। ਤਾਂ ਇਹ ਹੁਣ ਇੱਥੇ ਜਿਹੜਾ ਇੱਧਰ ਸਟੇਜ ਹੈ ਜਿਹੜੀ Babbu mann ਦੀ ਲੱਗ ਰਹੀ ਹੈ, ਤੁਹਾਨੂੰ ਦਿਖਾਵਾਂਗੇ ਅਸੀਂ ਸਟੇਜ ਵੀ ਕਿ ਕਿਸ ਤਰੀਕੇ ਦੇ ਨਾਲ ਸਟੇਜ ਦੀਆਂ ਜਿਹੜੀਆਂ ਤਿਆਰੀਆਂ ਨੇ ਲਗਾਤਾਰ ਹੋ ਰਹੀਆਂ ਨੇ।
ਸਾਡਾ ਵੀ ਅੱਜ ਦੇ
ਦੇਖ ਸਕਦੇ ਹੋ ਤੁਸੀਂ
ਵੀਰਾ ਸੰਜੂ ਮਾਜਰਾ ਨਾਲ ਹਰਜੀਤ ਸਿੰਘ ਜੀ ਰਾਏਪੁਰ ਜੀ।
ਕਿਸ ਤਰੀਕੇ ਦੇ ਨਾਲ ਜਿਹੜਾ ਇਹ Ballomajra Kabaddi Cup ਹੈ ਪੂਰੇ ਹੀ punjab ਦੇ ਵਿੱਚ ਫੇਮਸ ਹੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਹੀ ਧੂਮ-ਧਾਮ ਦੇ ਨਾਲ ਸ਼ਿੰਦੀ ਪ੍ਰਧਾਨ ਹੋਣਾ ਦੇ ਵੱਲੋਂ ਜਿਹੜਾ ਇਹ ਕਰਵਾਇਆ ਜਾ ਰਿਹਾ ਤੇ ਪੂਰੇ ਇਲਾਕੇ ਦੇ ਸਹਿਯੋਗ ਨਾਲ ਇਹ Kabaddi Cup ਹਰ ਸਾਲ ਇਸੇ ਪਿੰਡ ਦੇ ਵਿੱਚ ਫਰਵਰੀ ਮਹੀਨੇ ਦੇ ਵਿੱਚ ਹੁੰਦਾ ਹੈ। ਤਾਂ ਹੁਣ ਵੀ ਜਿਹੜਾ ਇਹ ਦੋ ਦਿਨ ਦਾ Kabaddi Cup ਹੈ ਲਗਾਤਾਰ ਚੱਲ ਰਿਹਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਦੂਰ ਦਰੇਡੇ ਤੋਂ ਇੱਥੇ Kabaddi ਦੇ ਚਹੇਤੇ ਜਿਹੜੇ ਪਹੁੰਚ ਰਹੇ ਨੇ ਖੇਡਾਂ ਦੇਖਣ ਲਈ। ਤਾਂ ਅਸੀਂ ਤੁਹਾਨੂੰ ਦਿਖਾਵਾਂਗੇ ਇਹ ਹੁਣ ਜਿਹੜੀ ਇੱਥੇ ਸਟੇਜ ਹੈ Babbu mann ਦੀ ਜਿਹੜੀ ਸਟੇਜ ਹੈ ਉਹ ਲੱਗ ਰਹੀ ਹੈ। Babbu mann ਦੀ ਜਿਹੜੀ ਸਟੇਜ ਹੁੰਦੀ ਹੈ ਉਸ ਦੇ ਲਈ ਜਿਹੜੇ ਪੁਖਤਾ ਪ੍ਰਬੰਧ ਬੜੇ ਵੱਡੇ ਤਰੀਕੇ ਨਾਲ ਕੀਤੇ ਜਾਂਦੇ। ਕੋਈ ਆਮ ਜਿਹੀ ਗੱਲ ਨਹੀਂ ਕਿ ਜਿੱਥੇ Babbu mann ਦਾ ਅਖਾੜਾ ਲੱਗਣਾ ਹੋਵੇ। ਪਹਿਲਾਂ ਤਾਂ ਜਿਹੜੇ ਉੱਥੇ ਮੂਹਰੇ ਤੋਂ ਸੇਫਟੀ ਬੈਰੀਕੇਟਿੰਗ ਕੀਤੀ ਹੁੰਦੀ ਹੈ, ਉਹ ਦੇਖੋ ਗਾਡਰ ਲਾਏ ਹੋਏ ਨੇ, ਕਿੰਨੀ ਉੱਚੀ ਕੀਤੀ ਹੋਈ ਹੈ। ਤਾਂ ਜਿਹੜੇ ਫੈਨ ਹੁੰਦੇ ਨੇ, ਕੱਟੜ ਫੈਨ ਨੇ ਮਾਨ ਸਾਹਿਬ ਦੇ, ਭੱਜ ਭੱਜ ਕੇ ਆਉਂਦੇ ਨੇ ਮਾਨ ਸਾਹਿਬ ਉਹਨਾਂ ਦੇ ਵੱਲ ਨੂੰ। ਤਾਂ ਕੱਲ੍ਹ ਨੂੰ ਖੂਬ ਹੈ ਜਿਹੜਾ ਇੰਜੋਏ ਇੱਥੇ ਕਰਨਗੇ ਜਿਹੜੇ ਨੌਜਵਾਨ। Kabaddi Cup ਚੱਲ ਰਿਹਾ ਵੱਲੋਂ ਮਾਜਰੇ, ਦੇਖ ਸਕਦੇ ਤੁਸੀਂ Babbu mann ਦੀ ਜਿਹੜੀ ਸਟੇਜ ਹੈ ਉਹ ਲੱਗ ਰਹੀ ਹੈ। ਸਟੇਜ ਬੜੀ ਹੀ ਤਕੜੀ ਜਿਹੜੀ ਸਟੇਜ ਹੈ Babbu mann ਦੇ ਇੱਥੇ ਲੱਗਦੀ ਹੈ। ਤਾਂ ਦੇਖ ਸਕਦੇ ਤੁਸੀਂ ਸਪੈਸ਼ਲੀ ਹੁੰਦੀ ਹੈ ਸਟੇਜ ਵੀ ਜਿਹੜੀ ਕਿਸ ਤਰੀਕੇ ਦੇ ਨਾਲ ਜਿਹੜੀ ਸਜਾ ਰਹੇ ਆ ਸਟੇਜ। ਤਾਂ ਇਹ ਸਾਹਮਣੇ ਸ਼ਿੰਦੀ ਪ੍ਰਧਾਨ ਹੁਣਾਂ ਦੀ ਕੋਠੀ ਹੈ ਜਿਹੜੀ, ਇਸ ਕੋਠੀ ਦੇ ਸਾਹਮਣੇ ਜਿਹੜਾ Kabaddi Cup ਹੋ ਰਿਹਾ। ਤਾਂ ਤੁਸੀਂ ਦੇਖ ਰਹੇ ਹੋ ਬਾਬਾ ਜਾਨਕੀ ਦਾਸ ਜੀ ਦੇ ਨਗਰ ਦੇ ਵਿੱਚ ਇਹ ਜਿਹੜਾ Kabaddi Cup ਹੈ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਹੀ ਧੂਮ-ਧਾਮ ਦੇ ਨਾਲ ਜਿਹੜਾ ਕਰਵਾਇਆ ਜਾ ਰਿਹਾ। ਕੱਲ੍ਹ ਨੂੰ Babbu mann ਆ ਕਿੱਥੇ ਰੰਗ ਬੰਨਣਗੇ, ਤਾਂ ਤੁਸੀਂ ਦੇਖ ਸਕਦੇ ਹੋ ਤਿਆਰੀਆਂ ਪੂਰੇ ਜੋਰਾਂ ਸ਼ੋਰਾਂ ਤੇ ਨੇ।
ਮੋਗੇ ਤੋਂ ਤੁਰੀਆਂ ਹੋਈਆਂ ਨੇ ਐ ਵੇਲੇ ਸਾਡੇ ਵੀਰਾਂ ਨੇ, ਬਰਾਵਾਂ ਵਾਲੇ ਭਰਾਵਾਂ ਨੇ, ਡੀਜੇ ਮਜਰੇ ਵਾਲੇ ਵੀਰਾਂ ਨੇ ਵਿਸ਼ੇਸ਼ ਤੌਰ ਤੇ ਇੱਕ ਰਾਤ ਜਿਹੜੀ ਸਦੀਆਂ ਨੇ ਆਹ ਮੈਚ ਚੱਲਦਾ ਹੋਇਆ। ਇਹਨਾਂ ਭਰਾਵਾਂ ਦੇ ਵੱਲੋਂ ਵੱਡੀ ਮਿਹਨਤ ਹੈ, ਪਰ ਅਗਲੀ Kabaddi ਪਾਉਣ ਦੇ ਲਈ ਅਮਨ ਸੰਧੂ ਔਰ ਰੇਡ ਪਾਉਣ ਦੇ ਲਈ ਆਰਮੀ ਵਾਲੇ ਪਿੰਡ ਦੀ ਇੱਕ ਖਿਡਾਰਨ ਹੈ ਜਿਸ ਨੇ ਰੇਡ ਪਾਈ ਆ। ਲੋ ਆਰਮੀ ਵਾਲੇ ਪਿੰਡ ਦੀ ਅਮਨ ਸੰਧੂ Kabaddi ਪਾਉਂਦੀ ਹੋਈ ਨੌਨਪੁਰ ਦੀ ਖੇਡ ਦੇ ਵਿੱਚ।
ਸਿਰੇ ਦਾ ਮੁਕਾਬਲਾ ਚੋਟੀ ਦਾ ਦੋਨੋਂ ਟੀਮਾਂ ਦੇ ਦਰਮਿਆਨ ਖੇਡਿਆ ਜਾ ਰਿਹਾ। ਇਹ ਚਾਰਾਂ ਬੱਚਿਆਂ ਦੇ ਵਿੱਚੋਂ ਇੱਕ ਖਿਡਾਰਨ ਨੂੰ ਕਰ ਟੱਚ ਅਮਨ ਸੰਧੂ ਅਰਨੀਵਾਲ ਪਿੰਡ ਵਾਲੀ ਅੰਕ ਦਾ ਵਾਧਾ। ਆਓ ਵੇਖੋ ਸਾਹਮਣੇ ਅਮਰਾਵਾਂ ਦੀ ਟੀਮ ਦੇ ਲਈ ਅੰਕ ਦੇ ਵਾਧੇ ਕਰ ਚੁੱਕੀ ਹੈ।